ਪਉੜੀ। ਜਿਤੁ ਸੇਵੀਐ ਸੁਖ ਪਾਈਐ ਸੋ ਸਾਹਿਬੁ ਸਦਾ ਸਮਾਲੀਐ।
ਸੰਭਾਲੀਏ ਹੁੰਦਾ, ਸੰਭਾਲੀਏ ਭੱਬਾ ਨਹੀਂ ਹੈ ਇਹਦੇ ਵਿੱਚ। ਗਲਤ ਬੋਲਦੇ ਨੇ ਮਿਸ਼ਨਰੀ ਵਾਲੇ। ਮੰਮਾ
ਜੀ।
ਮੰਮੇ ਨੂੰ ਭੱਬਾ ਬੋਲਦੇ ਨੇ। ਸੰਭਾਲੀਏ, ਸਮਾ ਜਾਣਾ। ਸੰਭਾਲੀਏ ਹੁੰਦਾ ਸੰਭਾਲਣਾ। ਅਰਥ ਵੀ ਹੋਰ ਹੈ ਸੰਭਾਲਣ ਦਾ। ਪਤਾ ਨਹੀਂ ਕਿਉਂ ਸੰਭਾਲੀਏ ਕਹੀ ਜਾਂਦੇ ਨੇ ਉਹ, ਮੈਨੂੰ ਤਾਂ ਸਮਝ ਨਹੀਂ ਆਈ। ਸਮਾਉਣ ਨੂੰ ਸੰਭਾਲੀਏ ਕਹਿੰਦਾ ਹੁੰਦਾ, ਸਮਾ ਜਾਣਾ ਵਿੱਚ। ਹਾਂਜੀ, ਜਿਤ ਸੇਵੀਐ ਸੁਖ ਪਾਈਐ। ਜਿਹਦੀ ਸੇਵਾ ਕਰਨ ਨਾਲ ਹੀ ਸੁਖ ਮਿਲ ਜਵੇ, ਉਹ ਜਿਹੜਾ ਸਾਹਿਬ ਹੈ, ਉਹਦੇ ਚ ਸਦਾ ਹੀ ਸਮਾਏ ਰਹਿਣਾ ਚਾਹੀਦਾ, ਉਹਦੇ ਨਾਲ ਸਦਾ ਹੀ ਜੁੜੇ ਰਹਿਣਾ ਚਾਹੀਦਾ, ਇੱਕ ਮਿੱਕ ਹੋ ਕੇ ਰਹਿਣਾ ਚਾਹੀਦਾ ਉਹਦੇ ਨਾਲ। ਉਹ ਸਾਹਿਬ ਕੌਣ ਹੈ? ਉਹ ਅੰਦਰ, ਉਹ ਆਪਣਾ ਮੂਲ ਹੈ, ਉਹ ਆਪਣਾ ਮੂਲ ਹੈ, ਉਹ ਸਤਿਗੁਰ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਉਹ ਅੰਦਰ ਹੈ ਤੇਰੇ ਜਿਹੜਾ ਰਾਮ ਅੰਦਰ, ਸਵਾ ਘਟ ਰਾਮ ਬੋਲੇ, ਉਹਦੀ ਸੇਵਾ ਸਫਲ ਹੈ। ਹਾਂਜੀ।
ਜਿਤੁ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ।
ਹੁਣ ਤਾਂ ਇਹ ਨਹੀਂ ਪੁੱਛਿਆ ਵੀ ਉਹਦੀ ਸੇਵਾ ਕਿਵੇਂ ਹੋਊਗੀ। ਉਹਦੀ ਸੇਵਾ, ਉਹਦਾ ਜੋ ਕਹਿੰਦਾ ਹੈ, ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲਣਾ ਹੀ ਉਹਦੀ ਸੇਵਾ। ਅੰਤਰਾਤਮਾ ਦੀ ਆਵਾਜ਼ ਦੇ ਅਨੁਸਾਰ ਚੱਲਣਾ ਹੀ ਉਹਦੀ ਸੇਵਾ ਹੈ। ਗੁਰ ਕੀ ਸੇਵਾ ਸ਼ਬਦ ਵਿਚਾਰ, ਗੁਰ ਸੇਵਾ ਗੁਰ ਸ਼ਬਦ ਵਿਚਾਰ, ਉਹਦੇ ਵਿਚਾਰ ਚੱਲਣਾ। ਹਾਂਜੀ, ਜਿਤ ਕੀਤਾ ਪਾਈਏ ਆਪਣਾ, ਜਿਹੜਾ ਕੰਮ ਕਰਨ ਨਾਲ ਆਪਣਾ ਕੀਤਾ ਪਾਈਦਾ, ਯਾਨੀ ਨੁਕਸਾਨ ਹੁੰਦਾ, ਆਪਣਾ ਕੀਤਾ ਪਾਵੇਂਗਾ, ਆਪਾਂ ਬੈਡ ਸੈਂਸ ਵਿੱਚ ਕਹਿੰਦੇ ਹਾਂ।
ਜੀ।
ਜਿਹੜਾ ਗੁੱਡ ਸੈਂਸ ਦਾ ਆਪਣਾ ਕੀਤਾ ਨਹੀਂ ਹੈ, ਗੁਰ ਕੀ ਸੇਵਾ, ਇਹ 'ਚ ਆਪਣਾ ਕੀਤਾ ਨਹੀਂ ਹੈ, ਭਾਣੇ ਚੱਲਣਾ। ਦੇਖੋ ਫਰਕ ਹੋ ਗਿਆ ਨਾ, ਕੀਤਾ ਆਪਣਾ ਹੀ ਆ ਉਹ ਵੀ ਭਾਣੇ ਚੱਲਿਆ। ਇਸੇ ਕਰਕੇ ਪੁੰਨ ਪਾਪ ਨਹੀਂ ਹੈ। ਪੁੰਨ ਪਾਪ ਉਦੋਂ ਹੈ ਜਦ ਆਪਣੇ ਭਾਣੇ ਚੱਲਦਾ ਹੈ। ਇਹ ਮੰਨਦਾ ਉਹ ਵੀ ਪੁੰਨ ਪਾਪ, ਪੁੰਨ ਪਾਪ ਉਦੋਂ ਵੀ ਨਹੀਂ ਹੁੰਦਾ। ਇਹ ਮੰਨਦਾ ਉਦੋਂ ਪੁੰਨ ਪਾਪ। ਜਬ ਲਗ ਜਾਣੇ ਮੈਂ ਕਿਛ ਕਰਤਾ। ਜਿਹੜੇ ਲੋਕ ਆਪਣੇ ਭਾਣੇ ਚੱਲਦੇ ਨੇ, ਉਹ ਕਦੇ ਨਹੀਂ ਮੰਨਦੇ ਪੁੰਨ ਪਾਪ ਨਹੀਂ ਹੁੰਦਾ।
ਜੀ।
ਉਹ ਮੰਨਦੇ ਨੇ ਪੁੰਨ ਪਾਪ ਹੁੰਦਾ, ਮੰਨਣਗੇ ਹੀ ਉਹ। ਜਿਹੜੇ ਹੁਕਮ ਚੱਲਦੇ ਨੇ, ਉਹ ਕਹਿੰਦੇ ਨੇ ਪੁੰਨ ਪਾਪ ਹੁੰਦਾ ਨਹੀਂ, ਉਹਨਾਂ ਨੂੰ ਹੁੰਦਾ ਵੀ ਨਹੀਂ ਹੈ। ਕਿ ਉਹ ਗਿਆਨਵਾਨ ਨੇ, ਗਿਆਨ ਭਇਆ ਦਾ ਕਰਮੈ ਨਾਸ। ਜਿਤ ਕੀਤਾ ਪਾਈਏ ਆਪਣਾ, ਆਮ ਕਹਾਵਤ ਹੈ ਵੀ ਆਪਣਾ ਕੀਤਾ ਪਾਉਂਗੇ। ਕਹਿੰਦੇ ਜਦ ਤੁਸੀਂ ਕਹਿੰਦੇ ਆਪਣਾ ਕੀਤਾ ਪਾਉਣਾ, ਫਿਰ ਉਹ ਐਸਾ ਕੰਮ ਕਰੀਏ ਹੀ ਕਿਉਂ, ਛੱਡੇ ਨਾ ਲਈਏ। ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ, ਉਹ ਤਾਂ ਫਿਰ ਬੁਰੀ ਘਾਲ ਹੈ। ਕਿਉਂ ਘਾਲਦੇ ਉਹਨੂੰ? ਨਾਲੇ ਕਹੀ ਜਾਂਦੇ ਆਪਣਾ ਕੀਤਾ ਪਾਉਂਗੇ, ਨਾਲੇ ਹਟਦੇ ਨਹੀਂ ਆਪਣਾ ਕਰਨ ਤੇ। ਐਂ ਕਹਿ ਰਹੇ ਨੇ। ਇਹਦਾ ਮਤਲਬ ਹੈ ਉਹਨਾਂ ਦੀ ਗੱਲ ਨੂੰ ਉਹਨਾਂ ਦੇ ਉੱਤੇ ਹੀ ਲਾਗੂ ਕਰ ਰਹੇ ਨੇ, ਗੁਰਬਾਣੀ ਦਾ ਵਰਸ਼ਨ ਨਹੀਂ ਹੈ ਇਹ।
ਉਹਨਾਂ ਨੂੰ ਸਵਾਲ ਕਰ ਰਹੇ ਹਾਂ, ਉਹਨਾਂ ਦੀ ਗੱਲ ਦਾ ਹੀ ਸਵਾਲ
ਸਵਾਲ ਕਰਿਆ, ਉਹਨਾਂ ਦੀ ਜਿਹੜੀ ਮਨੌਤ ਹੈ ਉਹਦੇ ਤੇ ਹੀ ਸਵਾਲ ਹੈ।
ਜੀ।
ਹੁਣ ਜੇ ਇਹਨੂੰ ਗੁਰਬਾਣੀ ਵੱਲੋਂ ਵਰਸ਼ਨ ਮੰਨ ਲਈਏ, ਫਿਰ ਉਲਟਾ ਹੋ ਜਾਊਗਾ, ਫਿਰ ਕੰਟਰੋਵਰਸੀ ਲੱਗੂ ਤੁਹਾਨੂੰ ਵੀ ਗੁਰਬਾਣੀ ਤਾਂ ਜੀ ਕੰਟਰਾਡਿਕਟਰੀ ਗੱਲ ਕਰਦੀ ਹੈ।
ਜੀ।
ਫਿਰ ਐਂ ਲੱਗੂ ਤੁਹਾਨੂੰ, ਏਦਾਂ ਨਹੀਂ ਹੈ। ਉਹਨਾਂ ਤੇ ਸਵਾਲ ਕੀਤਾ ਇਹ ਵੀ ਆਹ ਤੁਸੀਂ ਮੰਨਦੇ ਹੋ, ਫਿਰ ਆਹ ਕਰਦੇ ਹੋ।
ਜੀ।
ਹਾਂਜੀ।
ਬਾਬਾ ਜੀ, ਸਵਾਲ ਜਿਹੜਾ ਉੱਪਰ ਸੇਵੀਏ ਨੂੰ ਥੋੜਾ ਹੋਰ ਕਲੀਅਰ ਕਰੋ ਫਿਰ ਹੁਣ। ਪਹਿਲਾਂ ਵੀ ਪਿੱਛੇ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਸਾਰਾ ਦਿਨ, ਜਿਵੇਂ ਹੁਣ ਪਹਿਲਾਂ ਤਾਂ ਕਹਿੰਦੇ ਆ ਜੀ ਨਿਤਨੇਮ ਕਰਦੇ ਆ, ਸਵੇਰੇ ਕੁਝ ਕਰਦੇ ਆ, ਉਹ ਵੀ ਆਪਾਂ ਨੇ ਕਿਹਾ ਵੀ ਬਾਣੀ ਸਾਰੀ ਪੜ੍ਹਨੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਕਹਿੰਦੇ ਵਿਹਲੇ ਟਾਈਮ ਵਾਹਿਗੁਰੂ ਵਾਹਿਗੁਰੂ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਪਰ ਜਿੱਤ ਸੇਵਾ ਤੁਸੀਂ ਹੁਣ ਕਿਹਾ ਜੀ ਅੰਤਰਾਤਮਾ ਦੀ ਗੱਲ ਮੰਨਣੀ ਹੀ ਸੇਵਾ ਹੈ।
ਹਾਂ, ਮੰਨ ਕੇ ਚੱਲਣੀ ਇਹੀ ਸੇਵਾ। ਦੇਖੋ, ਅੰਤਰਾਤਮਾ ਕਿਉਂ ਸਾਨੂੰ ਬੁਰੇ ਕੰਮ ਤੇ ਰੋਕਦੀ ਹੈ? ਅਸਲ ਚ ਅੰਤਰ ਆਤਮਾ ਦੀ ਉਹ ਮੁਕਤੀ ਹੈ, ਅੰਤਰ ਆਤਮਾ ਦਾ ਹੀ ਕੰਮ ਹੈ। ਇੱਕੋ ਹੀ ਨੇ, ਦੋ ਦੋ ਨਹੀਂ ਹਨ ਇਹ। ਸਮਝਿਆ ਨਹੀਂ?
ਜੀ।
ਜਿਹੜਾ ਕੰਮ ਕਰਨਾ ਆ ਉਹ ਅੰਤਰਾਤਮਾ ਕਰਾ ਰਹੀ ਹੈ, ਜਿਹੜਾ ਨਹੀਂ ਕਰਨਾ ਹੈ ਉਹ ਅਸੀਂ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ। ਆ ਦੇਖ ਕੇ ਅੱਖਾਂ ਤੋਂ ਪ੍ਰਭਾਵਿਤ ਹੋ ਕੇ, ਕੰਨਾਂ ਤੋਂ, ਮਾਇਆ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਹਾਂ।
ਜੀ।
ਜਿਵੇਂ ਲੋਕ ਕਰ ਰਹੇ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਹਾਂ, ਬਾਹਰੋਂ ਮਨਮੁਖਾਂ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਹਾਂ, ਮਨਮੱਤਾਂ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਹਾਂ। ਇਹ ਜਿਹੜੀ ਗੁਰਬਾਣੀ ਸਾਨੂੰ ਕਹਿ ਰਹੀ ਹੈ, ਇਹ ਦਰਗਾਹ ਚੋਂ ਆਈ ਹੈ, ਸਾਨੂੰ ਮੈਸੇਜ ਆਇਆ ਜਾਂ ਸਿੱਖਿਆ ਆਈ ਹੈ ਵੀ ਆਹ ਕੰਮ ਕਰੋ, ਆਹ ਨਾ ਕਰੋ ਜਿਹੜਾ ਕਰ ਰਹੇ ਹੋ।
ਜੀ।
ਜੇ ਅਸੀਂ ਗੁਰਬਾਣੀ ਅਨੁਸਾਰ ਜੀਵਨ ਜੀਵਾਂਗੇ, ਅਸਲ ਛੁਟਕਾਰਾ ਅੰਦਰਲੇ ਦਾ ਹੋਣਾ, ਬਾਹਰਲੇ ਦਾ ਨਹੀਂ ਹੋਣਾ। ਬਾਹਰਲਾ ਤਾਂ ਕੁਛ ਹੈ ਹੀ ਨਹੀਂ।
ਜੀ।
ਛੁਟਕਾਰਾ ਸੂਰਜ ਦਾ, ਧੁੱਪ ਦਾ ਨਹੀਂ ਛੁਟਕਾਰਾ। ਧੁੱਪ ਕਿਤੇ ਫਸੀ ਹੋਈ ਹੈ, ਧੁੱਪ ਨੂੰ ਕੌਣ ਫਸਾ ਲੂਗਾ? ਸੂਰਜ ਜਾਂਦਾ, ਧੁੱਪ ਨਾਲੇ ਚਲੀ ਜਾਂਦੀ ਹੈ। ਧੁੱਪ ਰੋਕ ਕੇ ਦਿਖਾਓ ਤੁਸੀਂ, ਸੂਰਜ ਰੋਕਿਆ ਜਾ ਸਕਦਾ।
ਜੀ।
ਭੈ ਵਿੱਚ ਸੂਰਜ ਹੈ, ਭੈ ਵਿੱਚ ਧੁੱਪ ਨਹੀਂ ਹੈ। ਭੈ ਵਿੱਚ ਚੰਦ ਹੈ, ਭੈ ਵਿੱਚ ਚਾਂਦਨੀ ਨਹੀਂ ਹੈ। ਚਾਂਦਨੀ ਤਾਂ ਜੇ ਚਾਂਦਨੀ ਵੱਖਰੀ ਹੋਵੇ ਤਾਂ ਭੈ ਦੇ ਵਿੱਚ ਉਹਨੂੰ ਵੀ ਕਿਹਾ ਜਾਵੇ। ਜੇ ਚਾਂਦਨੀ ਵੱਖਰੀ ਹੋਵੇ ਤਾਂ ਉਹਨੂੰ ਵੀ ਭੈ ਵਿੱਚ ਕਿਹਾ ਜਾਵੇ, ਵੱਖਰੀ ਹੈ ਹੀ ਨਹੀਂ ਉਹ। ਇਸ ਕਰਕੇ ਜੀਵ ਆਤਮਾ ਵੱਖਰਾ ਕੁਝ ਵੀ ਨਹੀਂ, ਇਹ ਉਹਦਾ ਪ੍ਰਤਾਪ ਹੈ ਅੰਦਰਲੇ ਦਾ। ਅੰਦਰਲਾ ਹੀ ਫਸਿਆ ਹੋਇਆ, ਕਾਹਦੇ ਵਿੱਚ ਫਸਿਆ?
ਜੀ।
ਹਉ ਵਿੱਚ ਆਇਆ, ਹਉ ਵਿੱਚ ਗਿਆ। ਉਹਦੀ ਹਉ ਦੂਰ ਹੋਊਗੀ ਤਾਂ ਉਹਦੇ ਵਿੱਚ ਹਉ ਜਿਹੜੀ ਹੈਗੀ ਹੈ ਉਹ ਦੂਰ ਕਰੂਗੀ ਗੁਰਬਾਣੀ। ਜੇ ਗੁਰਬਾਣੀ ਨਾ ਮਿਲੇ ਨਾ ਉਹਨੂੰ, ਅੰਦਰਲੇ ਨੂੰ, ਅੰਤਰਾਤਮਾ ਨੂੰ, ਤਾਂ ਉਹ ਜਿਹੜਾ ਧਰਮ ਬਣਾਊਗਾ ਉਹ ਚੋਂ ਹੋ ਨਹੀਂ ਜਾਣੀ ਹੈ। ਮਨਮੱਤਾਂ ਚ ਹੋ ਨਹੀਂ ਗਈ, ਮਨਮੱਤਾਂ ਅੰਤਰਾਤਮਾ ਦੀਆਂ ਬਣਾਈ ਹੋਈਆਂ। ਭਾਵੇਂ ਬਹੁਤ ਚੰਗੀਆਂ ਮੱਤਾਂ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਨੇ, ਅਤਿਅੰਤ ਵਧੀਆ ਆਦਮੀ ਘੜਤ ਘੜਦੀਆਂ ਨੇ। ਸਾਰੇ ਧਰਮਾਂ ਨੂੰ ਤਾਂ ਹੀ ਲੋਕ ਕਹਿੰਦੇ ਨੇ ਚੰਗਾ, ਸਾਰੇ ਧਰਮ ਚੰਗੇ ਨੇ, ਚੰਗੀਆਂ ਗੱਲਾਂ ਨੇ, ਪਰ ਫਿਰ ਵੀ ਉਹ ਸਟੈਂਡਰਡ ਨਹੀਂ ਹੈ ਉਹਨਾਂ ਮੱਤਾਂ ਦਾ ਜਿਹੜਾ ਗੁਰਮਤਿ ਹੈ।
ਜੀ।
ਉੱਥੇ ਜਿਹੜਾ ਆਪਣੇ ਅਕਲ ਨਾਲੇ ਬੋਲਦਾ ਉਹ ਉਹ ਬੁਲਾਇਆ ਨਹੀਂ ਬੋਲਦਾ। ਬਸ ਅੰਤਰਾਤਮਾ ਜਿੰਨਾ ਚਿਰ ਉਹਨੂੰ ਗੁਰ ਕੀ ਮੱਤ ਨਹੀਂ ਮਿਲਦੀ। ਅਤਿਅੰਤ ਚੰਗਾ ਸੁਭਾਅ ਹੈ ਗੁਰੂ ਅਮਰਦਾਸ ਦਾ, ਗੁਰੂ ਅੰਗਦ ਦਾ, ਕਬੀਰ ਦਾ, ਪਰ ਜਿੰਨਾ ਚਿਰ ਉਹਨਾਂ ਨੂੰ, ਉਹ ਵੀ ਕਿਤੇ ਨਾ ਕਿਤੇ ਫਸੇ ਹੋਏ ਨੇ ਸੰਸਾਰੀ ਮੱਤਾਂ ਵਿੱਚ, ਪ੍ਰਭਾਵ ਲੱਭ ਰਹੇ ਨੇ ਵੀ ਰਾਹ ਨਿਕਲਣ ਨੂੰ ਮਿਲੇ
ਜੀ।
ਸਾਰੇ ਜਿਹੜੇ ਟੋਲਦੇ ਫਿਰਦੇ ਨੇ, ਉਹ ਟੋਲਦੇ ਆਹੀ ਨਾਮ ਨੂੰ ਟੋਲਦੇ ਨੇ ਸਾਰੇ, ਜੋ ਗੁਰਬਾਣੀ ਹੈ, ਗੁਰਬਾਣੀ ਦੇ ਉਪਦੇਸ਼ 'ਚ ਜਿਹੜਾ ਨਾਮ ਹੈ, ਇਸੇ ਨੂੰ ਟੋਲਦੇ ਨੇ।
ਜੀ।
ਇਹਦੇ ਬਿਨਾਂ ਛੁਟਕਾਰਾ ਨਹੀਂ ਹੈ। ਇਹ ਮੈਸੇਜ ਆਇਆ ਧੁਰੋਂ, ਹਰ ਜੁਗ ਜੁਗ ਭਗਤ ਉਪਾਇਆ। ਕਿਉਂ? ਕਿਉਂਕਿ ਟਾਈਮ ਟਾਈਮ ਸਿਰ ਭਗਤ ਆ ਕੇ ਦੱਸਦੇ ਨੇ, ਨਹੀਂ ਤਾਂ ਇਹ ਭਗਤੀ ਦੇ ਰਾਹ ਦਾ ਜਿਹੜਾ ਮਨਮੱਤਾਂ ਦੇ ਵਿੱਚ ਆਪਣੀ ਅਕਲ ਨਾਲ ਅਸੀਂ ਇਹਨਾਂ ਦੇ ਅਰਥਾਂ ਦੇ ਅਨਰਥ ਕਰ ਲੈਂਦੇ ਹਾਂ, ਹੋਰ ਹੀ ਸਰੂਪ ਬਣਾ ਦਿੰਦੇ ਹਾਂ। ਹੁਣ ਗੁਰਮਤਿ ਦਾ ਹੋਰ ਹੀ ਸਰੂਪ ਅੱਜ ਸਾਡੇ ਕੋਲ ਹੈਗਾ ਤਕਰੀਬਨ 200-250 ਸਾਲ ਦਾ, 250 ਸਾਲ ਦਾ। ਬਿਲਕੁਲ ਇਹ ਸਰੂਪ ਗੁਰਮਤਿ ਵਾਲਾ ਰਿਹਾ ਹੀ ਨਹੀਂ ਹੈ ਜੇ ਕਹਿ ਦਈਏ। ਅਰ ਮੰਨਦੇ ਵੀ ਸਾਰੇ, ਸਾਰੇ ਮੰਨਦੇ ਵੀ ਆ, ਛੱਡਣ ਨੂੰ ਵੀ ਤਿਆਰ ਨਹੀਂ। ਮੰਨਦੇ ਵੀ ਆ, ਉਹ ਗੱਲ ਨੂੰ ਛੱਡਣ ਨੂੰ ਵੀ ਤਿਆਰ ਨਹੀਂ। ਏਦਾਂ ਹੀ ਹੁੰਦਾ ਹਰ ਵਾਰ ਇਹ। ਇਸ ਕਰਕੇ ਇਹ ਜਿਹੜਾ ਗੁਰਬਾਣੀ ਅੰਤਰਾਤਮਾ ਦੀ ਆਵਾਜ਼ ਹੈ, ਛੁਟਕਾਰਾ ਅੰਦਰਲੇ ਦਾ ਹੀ ਹੋਣਾ, ਉਹ ਜਿਹੜਾ ਗੁਰਦੇਵ ਦਾ ਹੀ। ਦੋ ਨਹੀਂ ਆਣੇ ਇਹ। ਸੂਰਜ ਛੁੱਟ ਗਿਆ, ਧੁੱਪ ਤਾਂ ਨਾਲੇ ਚਲੀ ਗਈ।
ਜੀ।
ਸੂਰਜ ਨੂੰ ਕੋਈ ਫੜ ਲਵੇ, ਧੁੱਪ ਉੱਥੇ ਹੀ ਰਹੂਗੀ। ਜੇ ਸੂਰਜ ਚਲਾ ਗਿਆ, ਧੁੱਪ ਨਾਲ ਚਲੀ ਗਈ। ਧੁੱਪ ਫੜੀ ਜਾ ਨਹੀਂ ਸਕਦੀ, ਧੁੱਪ ਨੂੰ ਫੜ ਨਹੀਂ ਸਕਦੇ। ਇਹਨੂੰ ਅਫਰਿਓ ਕਹਿੰਦੇ ਨੇ, ਅਫਰਿਓ। ਮਨ ਨਹੀਂ ਫੜਿਆ ਜਾ ਸਕਦਾ, ਫੜਿਆ ਨਹੀਂ ਜਾ ਸਕਦਾ, ਉਹਨੂੰ ਅਫਰਿਓ ਲਫ਼ਜ਼ ਉਹਦੇ ਵਾਸਤੇ ਆਇਆ ਹੋਇਆ। ਇਹ ਗੱਲ ਹੈ ਜਿਹੜੀ ਸੇਵਾ ਸਤਿਗੁਰ ਦੀ ਹੋਈ ਹੈ। ਗਿਆਨ ਇੰਦਰੇ ਜੀਵ ਨੂੰ ਮਿਲੇ ਹੋਏ ਨੇ ਬਾਹਰੋਂ, ਗਿਆਨ ਇੰਦਰਿਆਂ ਤੋਂ ਬਿਨਾਂ ਅਸਲ ਦੇ ਵਿੱਚ ਸੁਣ ਕੇ ਗਿਆਨ ਹੋਣਾ। ਕੰਨ ਸਾਡੇ ਕੋਲ ਨੇ, ਸੁਣਨਾ, ਵਿਚਾਰਨਾ, ਕੀ ਸੁਣਨਾ ਕੀ ਨਹੀਂ ਸੁਣਨਾ।
ਜੀ।
ਇਹ ਸਰਵਣੋ ਮੇਰੇ ਉਹ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇੱਥੇ ਕੰਨ ਨਹੀਂ ਕਿਹਾ, ਸਰਵਣਾਂ ਨੂੰ ਕਿਹਾ, ਅੰਦਰਲਿਆਂ ਨੂੰ, ਸੁਣਨ ਸ਼ਕਤੀ ਨੂੰ ਕਿਹਾ। ਉਹ ਕੰਨਾਂ ਨਾਲ ਬਾਹਰੋਂ ਤਾਂ ਲਿਮਟਿਡ ਜਿਹੀਆਂ ਗੱਲਾਂ ਸੁਣੀਆਂ ਨੇ ਆਪਾਂ, ਅਸਲ ਦੇ ਵਿੱਚ ਅੰਤਰਾਤਮਾ ਦੀ ਆਵਾਜ਼ ਸੁਣਨੀ ਹਰ ਵਕਤ। ਹਾਂਜੀ।
ਮੰਦਾ ਮੂਲ ਨਾ ਕੀਚਈ ਜੇ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ।
ਹਾਂ, ਮੰਦਾ ਜਿਹੜਾ ਕੰਮ ਤੁਸੀਂ ਜਾਣਦੇ ਹੋ, ਤੁਸੀਂ ਆਪ ਮੰਨਦੇ ਹੋ ਵੀ ਇਹ ਮੰਦਾ ਹੈ, ਮਨ ਜਾਣਦਾ ਸਭ ਬਾਤ, ਜਿਹਨੂੰ ਅਸੀਂ ਮੰਨਦੇ ਹਾਂ ਮੰਦਾ ਹੈ, ਉਹ ਨਾ ਕਰੋ, ਚਾਹੇ ਉਹ ਮੰਦਾ ਹੈ ਚਾਹੇ ਨਹੀਂ ਹੈ ਬਾਅਦ ਦੇ ਵਿੱਚ, ਪਰ ਤੁਸੀਂ ਪਹਿਲੀ ਸਟੇਜ ਦੇ ਵਿੱਚੋਂ ਕਰੋ ਨਾ। ਜੇ ਮੰਦਾ ਮੰਨਦੇ ਹੋ, ਜਿਹਨੂੰ ਤੁਸੀਂ ਪਾਪ ਮੰਨਦੇ ਹੋ, ਕਰੋ ਨਾ, ਛੱਡ ਦੋ। ਪਰ ਮੰਦਾ ਵੀ ਤੁਸੀਂ ਕਹੀ ਜਾਂਦੇ ਹੋ, ਕਰੀ ਵੀ ਜਾਂਦੇ ਹੋ, ਛੱਡਦੇ ਵੀ ਹੈ ਨਹੀਂ।
ਅਸੀਂ ਇਹ ਵੀ ਮੰਨਦੇ ਆਏ ਹਾਂ ਵੀ ਜਿਹੜੀ ਚੜ੍ਹਾਵਾ ਹੈ, ਗੋਲਕ ਦਾ ਪੈਸਾ ਹੈ, ਇਹ ਸੰਖੀ ਹੈ। ਹੁਣ ਤਾਂ ਕਹਿ ਹਟ ਕੇ ਕਹਿਣ ਤੇ, ਪਹਿਲਾਂ ਕਹਿੰਦੇ ਰਹੇ ਨੇ 50 ਸਾਲ ਤੇ ਪਹਿਲਾਂ ਸੰਖੀ ਹੈ, ਇਹ ਹੈ, ਉਹ, ਹੁਣ ਤਾਂ ਬਿਲਕੁਲ ਬੰਦ ਕਰ ਦਿੱਤਾ ਕਿ ਉਹ ਸਾਰੇ ਖਾਂਦੇ ਨੇ ਨਾ।
ਜੀ।
ਕਹਿਣ ਤੇ ਹੀ ਹਟ ਗਏ।
ਜੀ।
ਖਾਈ ਵੀ ਜਾਂਦੇ ਹੋ, ਕਹੀ ਵੀ ਜਾਂਦੇ ਹੋ। ਤੇ ਜੇ ਤੁਸੀਂ ਬੁਰਾ ਮੰਨਦੇ ਹੋ, ਖਾਂਦੇ ਕਾਹਤੇ ਹੋ?
ਜੀ।
ਜਿਹੜੇ ਕੰਮ ਨੂੰ ਤੁਸੀਂ ਮੰਦਾ ਕਹਿੰਦੇ ਹੋ, ਕਰਦੇ ਕਿਉਂ? ਲੰਬੀ ਨਿਗਾਹ ਮਾਰ ਕੇ ਦੇਖੋ ਵੀ ਸੰਸਾਰ ਦੇ ਥੋੜੇ ਜਿਹੇ ਜੀਵਨ ਵਾਸਤੇ ਤੁਸੀਂ ਕੀ ਕੀ ਪਾਪ ਅਪਰਾਧ ਕਰ ਰਹੇ ਹੋ, ਕੀ ਕੀ ਤੁਸੀਂ ਸੱਚ ਦੇ ਨਾਂ ਤੇ ਝੂਠ ਬੋਲ ਰਹੇ ਹੋ, ਕੀ ਕੀ ਲੋਕਾਂ ਨਾਲ ਦਗਾ ਕਰ ਰਹੇ ਹੋ ਸੱਚ ਦੇ ਨਾਂ ਤੇ। ਜਿਹੜੇ ਧਾਰਮਿਕ ਆਦਮੀ ਦੀ ਗੱਲ ਹੈ, ਦੋਇਆਂ ਦੀ ਨਹੀਂ ਗੱਲ ਹੈ,
ਜੀ।
ਕਿਉਂਕਿ ਗੱਲ ਧਰਮ ਦੀ ਚੱਲ ਰਹੀ ਹੈ, ਧਾਰਮਿਕ ਆਦਮੀ ਨਾਲ ਚੱਲ ਰਹੀ ਹੈ। ਅਪਰਾਧੀ ਤਾਂ ਧਰਮ ਨੂੰ ਮੰਨਦਾ ਹੀ ਨਹੀਂ ਹੈ, ਜਿਹੜਾ ਮੰਨਦਾ ਹੀ ਨਹੀਂ ਉਹਦੇ ਨਾਲ ਗੱਲ ਕੀ ਕਰਨੀ ਅਸੀਂ? ਜਿਹੜਾ ਮੰਨਦਾ ਗੱਲ ਉਹਦੇ ਨਾਲ ਹੈ। ਗੁਰੂ ਸਾਹਿਬ ਗਏ ਨੇ, ਧਾਰਮਿਕ ਆਦਮੀਆਂ ਕੋਲ ਗਏ ਨੇ, ਮੰਦਰਾਂ 'ਚ ਗਏ ਨੇ, ਜਿੱਥੇ ਸੈਂਟਰ ਸੀਗੇ ਧਰਮ ਦੇ ਸਿੱਧਾਂ ਕੋਲ ਉੱਥੇ ਗਏ ਨੇ। ਮੁਸਲਮਾਨਾਂ ਦੇ ਵੀ ਜਿੱਥੇ ਔਲੀਏ ਸੀ, ਮਤਲਬ ਚੰਗੇ ਆਦਮੀ ਸੀ ਉਪਦੇਸ਼ ਕਰਨ ਵਾਲੇ, ਉਹਨਾਂ ਕੋਲ ਗਏ।
ਜੀ।
ਮੰਦਾ ਮੂਲ ਨਾ ਕੀਜੀਐ, ਐਸਾ ਕੰਮ ਮਤ ਕਰੋ ਜਿਹਨੂੰ ਤੁਸੀਂ ਮੰਦਾ ਮੰਨਦੇ ਹੋ। ਚਲੋ ਲੰਬੀ ਨਿਗਾਹ ਮਾਰ ਕੇ ਦੇਖੋ ਬਈ ਇਹ ਤੁਸੀਂ ਇੱਥੇ ਜੇ ਪੈਸੇ ਆਪਾਂ ਦੱਬ ਕੇ ਵੀ ਇਕੱਠੇ ਵੀ ਕਰ ਲਾਂਗੇ
ਜੀ,
ਤੇ ਤਾਂ ਇੱਥੇ ਦੱਬ ਕੇ ਚਲੇ ਜਾਵਾਂਗੇ, ਇੱਥੇ ਹੀ ਰਹਿ ਜਾਣਾ ਤੇ ਜੀਵਨ ਆਪਣਾ ਖਰਾਬ ਕਰ ਲਓਗੇ ਤੁਸੀਂ। ਤਨ ਧਰਤੀ ਤਨ ਭਸਮੇ ਢੇਰੀ, ਨਾ ਸਰੀਰ ਰਹਿਣਾ ਨਾ ਪੈਸਾ ਨਾਲ ਜਾਣਾ, ਫਿਰ ਕਾਹਦੇ ਵਾਸਤੇ ਤੁਸੀਂ ਕਰਦੇ ਹੋ? ਇਹ ਲੰਬੀ ਸੋਚ ਹੈ ਤੇ ਲੰਬੀ ਨਜ਼ਰ ਨਿਹਾਲੀ ਹੈ।
ਨਿਹਾਲੀ
ਹਾਂ, ਲੰਬੀ ਨਿਗਾਹ ਮਾਰ ਕੇ ਦੇਖੋ,
ਜੀ।
ਜੇ ਲੰਬੀ ਨਿਗਾਹ ਮਾਰੋ ਫਿਰ ਬੁਰਾ ਕੋਈ ਕੰਮ ਕਰਦਾ ਹੀ ਨਹੀਂ ਹੈ। ਹਾਂਜੀ,
ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ।
ਅੰਦਰ ਸਾਹਿਬ ਹੈ, ਅੰਤਰਾਤਮਾ ਦੀ ਆਵਾਜ਼, ਇਹਦੇ ਮੂਹਰੇ ਸਾਨੂੰ ਨੀਵਾਂ ਅੱਖਾਂ ਨੀਵੀਆਂ ਨਾ ਕਰਨੀਆਂ ਪੈਣ। ਹਾਰ ਜੀਏ ਅਸੀਂ ਉਹਦੀ ਗੱਲ ਨਹੀਂ ਨਾ ਮੰਨ ਰਹੇ ਆਖਰ ਅਸੀਂ ਹਾਰ ਮੰਨੀਏ ਵੀ ਹਾਂ ਸਾਡੀ ਗਲਤੀ ਹੈ, ਅਸੀਂ ਤੇਰੀ ਗੱਲ ਨਹੀਂ ਮੰਨੀ।
ਜੀ।
ਆਪਣੀ ਗਲਤੀ ਕੱਲ ਨੂੰ ਮੰਨਾਂਗੇ ਵੀ ਗਲਤੀ ਸਾਡੀ ਹੈ, ਤੁਹਾਡੀ ਨਹੀਂ ਗਲਤੀ। ਉਹ ਕਹਿੰਦਾ ਤੈਨੂੰ ਤਾਂ ਮੈਂ ਤਾਂ ਕਹਿੰਦਾ ਰਿਹਾ ਨਾ ਕਰ, ਆਹ ਨਾ ਕਰ, ਹੁਣ ਦੱਸ ਬਈ। ਤੇ ਹਾਰ ਗਿਆ ਨਾ, ਇਹਨੂੰ ਗਲਤੀ ਆਪਣੀ ਮੰਨਣੀ ਪਊਗੀ। ਜੋ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਉਹ ਜਿਹਾ ਪਾਸਾ ਵੱਲ ਨੂੰ ਬੁੱਧ ਉਸ ਰਸਤੇ ਚੱਲੀਏ, ਉਸ ਰਾਹ ਚੱਲੀਏ, ਉਸੇ ਪਾਸੇ ਨੂੰ ਮਨ ਨੂੰ ਬਣਾਈਏ, ਮਨ ਨੂੰ ਢਾਲੀਏ।
ਢਾਲੀ
ਮਨ ਉਲਟੇ ਪਾਸੇ ਨੂੰ ਜਾ ਰਿਹਾ, ਇਹਨੂੰ ਢਾਲ ਕੇ ਨੀਵੇਂ ਪਾਸੇ ਨੂੰ ਲਿਆਈਏ। ਜੇ ਮਨ ਬਰਫ਼ ਦਾ ਓਲਾ ਬਣਿਆ ਹੋਇਆ ਤਾਂ ਇਹ ਖੜਾ ਹੈ ਪੱਥਰ ਵਾਂਗੂ, ਜੇ ਜਾਂ ਪੱਥਰ ਹੋਏ ਜਾ ਓਲਾ, ਜੇ ਢਲ ਕੇ ਢਲ ਜਾਵੇ ਤਾਂ ਢਲ ਕੇ ਨੀਵੇਂ ਥਾਂ ਨੂੰ ਚਲਾ ਜਾਂਦਾ ਪਾਣੀ ਬਣ ਕੇ ਆਪ ਹੀ।
ਜੀ।
ਨਹੀਂ ਤਾਂ ਦੁਨੀਆ ਦੀਆਂ ਵਡਿਆਈਆਂ ਉੱਚੇ ਥਾਂ ਨੂੰ ਜਾਂਦਾ, ਉਹ ਖੜਾ ਇਹ ਤਾਂ ਉਹ ਰਾਜ ਕਰੇਗਾ ਖਾਲਸਾ ਵੀ ਇਸੇ ਦੇ ਵਿੱਚ ਪਿਆ ਹੋਇਆ, ਦੁਨੀਆ ਦੀ ਵਡਿਆਈ ਦੀ ਭੁੱਖ ਹੈ। ਢਲਿਆ ਨਹੀਂ ਤੇ ਵੇਹਾ ਪਾਸਾ
ਢਾਲੀਐ।
ਰਾਜ ਕਰਨ ਦਾ ਮਤਲਬ ਹੈ ਲੋਕਾਂ ਨੂੰ ਆਪਣੇ ਹੁਕਮ ਚਲਾਉਣਾ, ਚੱਲਣਾ ਅਸੀਂ ਪਰਮੇਸ਼ਰ ਦੇ ਹੁਕਮ ਚ, ਸਾਰਿਆਂ ਨੂੰ ਕਹਿਣਾ ਪਰਮੇਸ਼ਰ ਦੇ ਹੁਕਮ ਚੱਲੋ।
ਜੀ।
ਰਾਜ ਦਾ ਮਤਲਬ ਆਪਣੇ ਹੁਕਮ ਚਲਾਉਣਾ, ਸ਼ਰੀਕ ਖੁਦਾ ਬਣਨਾ। ਔਰ ਖਾਲਸੇ ਦਾ ਰਾਜ ਤਾਂ ਪਰਮੇਸ਼ਰ ਦਾ ਰਾਜ ਹੈ। ਉਹ ਰਾਜ ਸਿੱਖਾਂ ਦਾ ਹੋ ਸਕਦਾ ਹੈ। ਸਿੱਖਾਂ ਦਾ ਰਾਜ ਰਣਜੀਤ ਸਿੰਘ ਦਾ ਰਾਜ ਸੀ, ਬਿਲਕੁਲ ਖਾਲਸੇ ਦਾ ਰਾਜ ਨਹੀਂ ਸੀ। ਕੋਈ ਸਾਬਤ ਕਰੇ ਵੀ ਖਾਲਸੇ ਦਾ ਰਾਜ ਸੀ ਰਣਜੀਤ ਸਿੰਘ ਦਾ, ਸਿੱਖਾਂ ਦਾ ਰਾਜ ਸੀ। ਸਿੱਖ ਰਾਜ ਕਿਹਾ ਉਹਨੂੰ, ਜਾ ਕੇ ਦੇਖ ਲਓ ਇਤਿਹਾਸ ਪਿਆ ਸਾਰਾ ਸਿੱਖ ਰਾਜ, ਦੁਨੀਆ ਸਿੱਖ ਰਾਜ ਕਹਿੰਦੀ ਹੈ। ਜਿਹੜਾ ਖਾਲਸੇ ਦਾ ਰਾਜ ਕਿੱਥੋਂ ਆ ਗਿਆ? ਸ਼ਰਾਰਤੀ ਲੋਕ ਨੇ ਇਹ, ਬਹੁਤ ਜ਼ਿਆਦਾ ਸ਼ਰਾਰਤੀ ਨੇ, ਥੋੜੇ ਨਹੀਂ ਹਨ। ਹਾਂਜੀ
ਜੀ। ਬਾਬਾ ਜੀ, ਤੁਸੀਂ ਕਿਹਾ ਵੀ ਸਿੱਖ ਰਾਜ ਸੀਗਾ, ਖਾਲਸੇ ਦਾ ਰਾਜ ਨਹੀਂ ਸੀਗਾ, ਇਹਦੇ 'ਚ ਕੀ ਫਰਕ ਹੋ ਗਿਆ ਜੀ?
ਖਾਲਸੇ ਦਾ ਰਾਜ, ਖਾਲਸੇ ਦੀ ਜਿਹੜੀ ਫੌਜ ਆ, ਖਾਲਸਾ ਫੌਜ ਹੈ, ਅਕਾਲੀ ਫੂਲਾ ਸਿੰਘ ਦੀ ਕਮਾਂਡ ਥੱਲੇ ਹੈ
ਜੀ।
ਜਿਹੜੀ ਰਣਜੀਤ ਸਿੰਘ ਦੀ ਫੌਜ ਆ, ਰਣਜੀਤ ਸਿੰਘ ਹਰੀ ਸਿੰਘ ਨਲੂਏ ਦੀ ਆ, ਉਹਨਾਂ ਦੀ ਡੋਗਰਿਆਂ ਦੀ ਕਮਾਂਡ ਥੱਲੇ ਹੈ। ਰਾਜ ਰਣਜੀਤ ਸਿੰਘ ਕਰ ਰਿਹਾ, ਜਾਂ ਰਣਜੀਤ ਸਿੰਘ ਦੇ ਪਿਓ ਨੇ, ਦਾਦਿਆਂ ਨੇ ਰਾਜ ਮਿਸਲਾਂ ਲਈਆਂ ਨੇ, ਖਾਲਸੇ ਨੇ ਆਪਣਾ ਬਾਣਾ ਲਾਹ ਲਿਆ ਉਹਨਾਂ ਤੇ, ਬਾਣਾ ਲਾਹ ਦਿਓ ਗੁਰੂ ਕਾ। ਉਹ ਬਾਣਾ ਹੋਰ, ਉਹ ਬਾਣਾ ਹੋਰ, ਬਾਣਾ ਪਾਉਣਾ ਨਹੀਂ ਦਿੱਤਾ ਖਾਲਸੇ ਦਾ।
ਅੱਛਾ।